ਮੇਰਾ ਦਫ਼ਤਰ ਤੁਸੀਂ ਦੇਖਿਆ, ਇੱਥੇ ਅੱਜ ਵੀ ਬਾਬੇ ਜਰਨੈਲ ਸਿੰਘ ਦੀ ਫੋਟੋ ਲੱਗੀ ਹੈ। ਦੇਖਿਆ?
ਦੇਖਿਆ ਮੈਂ, ਹੁਣ ਫੋਟੋ ਲੱਗੀ ਹੈ ਤਾਂ ਬਿਲਕੁਲ ਠੀਕ।
ਲੱਗੀ ਹੈ ਨਾ? ਮੇਰੇ ਪਿੰਡ ਵੀ ਦਫ਼ਤਰ 'ਚ ਲੱਗੀ ਹੈ, ਮੇਰੀ ਜੇਬ 'ਚ ਵੀ ਹੈ।
ਅੱਛਾ।
ਲੋਕਾਂ ਵਾਸਤੇ ਬਾਬਾ ਕੀ ਹੈ ਕੀ ਨਹੀਂ, ਮੈਨੂੰ ਕੋਈ ਲੈਣ ਦੇਣ ਨਹੀਂ ਹੈ, ਪਰ ਮੈਂ ਬਾਬੇ ਨੂੰ ਨਹੀਂ ਭੁੱਲ ਸਕਦਾ। ਜੇ ਕਹੋ ਤਾਂ ਮੈਂ ਜੇਬ 'ਚੋਂ ਦਿਖਾ ਦਿੰਦਾ।
ਅੱਛਾ।
ਹਾਂ, ਮੈਂ ਜੇਬ 'ਚੋਂ, ਮਤਲਬ ਜਿੱਥੇ ਮੈਂ ਗੁਰੂ ਸਾਹਿਬਾਨ ਦੀਆਂ ਫੋਟੋਆਂ ਰੱਖਦਾ, ਉਹਨਾਂ ਦੇ ਵਿੱਚ ਹੀ।
ਅੱਛਾ, ਸੰਤਾਂ ਦੀ ਫੋਟੋ ਤੁਸੀਂ ਨਾਲ ਹੀ ਰੱਖਦੇ ਹੋ, ਜੇਬ 'ਚ ਵੀ ਰੱਖਦੇ ਹੋ, ਦਫ਼ਤਰ ਦੇ ਵਿੱਚ ਵੀ ਲਾਈ ਹੋਈ ਹੈ।
ਬਾਬਾ ਜਰਨੈਲ ਸਿੰਘ ਦੀ ਫੋਟੋ। ਜੇਬ 'ਚ ਵੀ, ਜੇਬ 'ਚ ਵੀ। ਇਹਨੂੰ ਤੁਸੀਂ ਹਿਸਾਬ ਲਓ, 25 ਸਾਲ ਹੋ ਗਏ ਮੇਰੇ ਕੋਲੇ।
ਅੱਛਾ।
ਸੌਰੀ, ਇਹਨੂੰ 15 ਸਾਲ ਹੋ ਗਏ ਇਸੇ ਫੋਟੋ ਨੂੰ ਮੇਰੇ ਕੋਲ।
ਇਸੇ ਫੋਟੋ ਨੂੰ?
ਹਾਂ, ਲਗਾਤਾਰ।
ਅੱਛਾ।
ਹਾਂ, ਪਹਿਲੋਂ ਹੋਰ ਸੀਗੀ।
ਇਹ ਇੰਨੀ ਭਾਵੁਕਤਾ ਕਿਸ ਤਰੀਕੇ ਦੇ ਨਾਲ ਜੁੜੀ?
ਕਿਉਂਕਿ ਇਹ ਨਹੀਂ ਕਿ ਹੂੜ ਮੱਤਾ ਹੈ ਜਾਂ ਐਵੇਂ ਐਵੇਂ ਰੱਖੀ ਫਿਰਦੇ ਆ।
ਹੂੰ
ਇਹਦੇ ਪਿੱਛੇ ਵੀ ਜਜ਼ਬਾਤ ਨੇ।
ਹੂੰ
ਜ਼ਿੰਦਗੀ 'ਚ ਦੇਖਿਆ ਹੈ, ਕੋਈ ਮਰਦ ਦੇਖਿਆ ਹੈ, ਕੋਈ ਸੰਤ ਦੇਖਿਆ ਹੈ, ਕੋਈ ਸਿਪਾਹੀ ਦੇਖਿਆ ਹੈ, ਦ੍ਰਿੜਤਾ ਦੇਖੀ, ਨਿਡਰਤਾ ਦੇਖੀ, ਸਪਸ਼ਟ ਝਲਕ ਦੇਖੀ ਹੈ, ਜਿਹਨੂੰ ਇਲਾਹੀ ਜਾਂ ਨੂਰਾਨੀ ਕਹਿ ਦਿੰਦੇ ਆ, ਉਸ ਬੰਦੇ 'ਚ ਦੇਖੀ ਸੀ।
ਹੂੰ ਹੂੰ ਹੂੰ
ਜਿਹੜਾ ਬੰਦਾ ਯਾਰ 5 ਕਲਾਸਾਂ ਪੜ੍ਹਿਆ ਆ ਤੇ ਬੰਦਾ ਅੰਗਰੇਜ਼ੀ ਬੋਲ ਰਿਹਾ, ਉਹਦੇ ਲਿਪਸ ਤੋਂ ਹੀ ਹਿਸਾਬ ਲਾ ਲੈਂਦਾ ਵੀ ਇਹ ਬੰਦਾ ਕਹਿ ਕੀ ਰਿਹਾ।
ਹੂੰ
ਹਾਂਜੀ, ਉਹਦੀ ਭਾਵਨਾ ਨੂੰ ਸਮਝ ਲੈਂਦਾ ਹੈ।
ਠੀਕ ਹੈ ਗੱਲ। ਹੂੰ
ਤੇ ਬਾਕੀ ਬਹੁਤ ਕੁਝ ਦੇਖਿਆ ਇਸ ਕਰਕੇ ਜਿਹੜਾ ਆ ਬਾਕੀ ਵੀ ਬੜਾ ਸਮਾਜ 'ਚ ਸਾਡਾ ਸੰਤਾਂ ਨਾਲ, ਮਹਾਂਪੁਰਸ਼ਾਂ ਨਾਲ, ਲੀਡਰਾਂ ਨਾਲ ਵਾਹ ਪੈਂਦਾ, ਪਰ ਇਸ ਗੱਲੋਂ ਤਸੱਲੀ ਹੈ ਕਿ ਬਾਬੇ ਜਰਨੈਲ ਸਿੰਘ ਹੋਰਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ, ਉਹਨਾਂ ਦਾ ਪਿਆਰ ਲੈਣ ਦਾ ਮੌਕਾ ਮਿਲਿਆ, ਉਹਨਾਂ ਦੀਆਂ ਖੁਸ਼ੀਆਂ ਲੈਣ ਦਾ ਮੌਕਾ ਮਿਲਿਆ।
ਹੂੰ ਹੂੰ ਉਹਨਾਂ ਵਰਗਾ ਕੋਈ ਨਹੀਂ ਦੇਖਿਆ। ਹੂੰ ਹੂੰ ਬਿਲਕੁਲ।
ਹਾਂਜੀ।
ਹੁਣ ਵਲਟੋਹਾ ਸਾਹਿਬ, ਮੈਂ ਫੇਰ ਬਹੁਤ ਅਹਿਮ ਸਵਾਲ ਹੈ, ਕਿਉਂਕਿ ਹੁਣ ਆਪਾਂ ਇਲੈਕਸ਼ਨ ਦੇ ਵਿੱਚ ਦੇਖਦੇ ਹਾਂ, ਇਲੈਕਸ਼ਨ ਦੇ ਵਿੱਚ ਲੋਕ ਇੱਕ ਦੂਜੇ ਤੇ ਬਹੁਤ ਤੁਹਮਤਾਂ ਲਾਉਂਦੇ ਆ, ਤੇ ਹੁਣ ਇਲੈਕਸ਼ਨ ਤੁਸੀਂ ਵੀ ਲੜਨੀ ਹੈ, ਬਹੁਤ ਸਾਰੀਆਂ ਸਟੇਜਾਂ ਤੋਂ ਬੋਲ ਕਬੋਲ ਹੁੰਦੇ ਆ। ਤੁਸੀਂ ਔਰ ਭਾਈ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਸਿੰਘ ਤਾਂ ਚਲੋ ਜੇਲ੍ਹ ਦੇ ਵਿੱਚ ਹੈ, ਤੁਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜਿਹੜੀ ਕਾਟ ਤੁਹਾਡੀ ਵੋਟ ਲੱਗ ਸਕਦੀ ਹੈ ਜਾਂ ਉਹਨਾਂ ਦੀ ਵੋਟ ਤੇ ਤੁਹਾਡੀ ਜਿਹੜੀ ਲੱਗਣੀ ਹੈ, ਤਾਂ ਉਸ ਚੀਜ਼ ਨੂੰ ਕਿਵੇਂ ਟੈਕਲ ਜਿਹੜੀ ਕਰੋਗੇ, ਕਿਵੇਂ ਲੋਕਾਂ ਨੂੰ ਸਮਝਾਓਗੇ ਕਿ ਭਾਈ ਅੰਮ੍ਰਿਤਪਾਲ ਠੀਕ ਹੈ ਤੁਹਾਡੇ ਕੋਲ ਆਪਸ਼ਨ ਆ, ਪਰ ਅਸੀਂ ਵੀ ਆਪਸ਼ਨ ਆ, ਅਸੀਂ ਵੀ ਜੰਗਾਂ ਲੜੀਆਂ, ਜਿਵੇਂ ਤੁਸੀਂ ਆਪਦਾ ਦੱਸ ਰਹੇ ਹੋ ਪੂਰਾ ਪਿਛੋਕੜ।
ਨਹੀਂ, ਦੇਖੋ, ਇਹ ਲੋਕਾਂ ਨੇ ਦੇਖਣਾ ਹੈ,
ਹੂੰ
ਲੋਕਾਂ ਨੇ ਦੇਖਣਾ ਹੈ।
ਹੂੰ
ਮੈਂ ਕੋਈ ਕਿਸੇ ਦੀ ਨਿੰਦਾ ਨਹੀਂ ਕਰ ਰਿਹਾ।
ਹੂੰ
ਲੋਕਾਂ ਨੇ ਦੇਖਣਾ ਹੈ ਕਿ ਇੱਕ ਪਾਸੇ virsa singh valtoha ਜੀ ਨੇ ਜ਼ਿੰਦਗੀ 'ਚ, ਭਾਵੇਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਹੀਂ ਪਤਾ ਵੀ ਅਸੀਂ ਕਿਹੜੇ ਕਿਹੜੇ ਜਫਰ ਜਾਲੇ ਜਾਂ ਕੀ ਕੁਛ ਪੰਥ ਤੇ ਪੰਜਾਬ ਲਈ ਕੀਤਾ ਹੈ,
ਹੂੰ ਕੀਤਾ।
ਪਰ ਇੱਕ ਬੰਨੇ ਯਾਰ 30 30 34 34 ਸਾਲਾਂ ਵਾਲੇ ਬੈਠੇ, ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ?
ਹੂੰ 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 ਹੂੰ
29 ਸਾਲਾਂ ਤੋਂ ਫਾਂਸੀ ਦੇ ਤਖਤੇ ਤੇ ਖੜੋਤਾ ਕਿਸੇ ਨੇ ਗੱਲ ਕੀਤੀ?
ਹੂੰ
ਹਾਂਜੀ, ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਹਿੰਦੇ ਸੀ ਮੈਂ ਇਲੈਕਸ਼ਨ ਨਹੀਂ ਲੜਨੀ, ਅੱਜ ਕਿਉਂ ਲੜਨ ਲੱਗ ਪਏ?
ਹੂੰ ਹੂੰ
ਲੋਕਾਂ ਨੂੰ ਇਹ ਵੀ ਤਾਂ ਦੱਸ ਦੇਣਾ ਵੀ ਕੀ ਮਜਬੂਰੀ ਹੋ ਗਈ ਹੈ।
ਹੂੰ
ਉਹ ਕਹਿੰਦੇ ਆ ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਕਹਿੰਦੇ ਆ ਕਿ ਮੈਨੂੰ ਬੜੀ ਗੱਲ ਚੰਗੀ ਲੱਗੀ, ਉਹ ਕਹਿੰਦੇ ਕਿ ਭਾਵੇਂ ਮੈਨੂੰ ਸਾਰੀ ਉਮਰ ਜੇਲ੍ਹ 'ਚ ਰਹਿਣਾ ਪੈ ਜੇ, ਮੈਂ ਆਪਦੇ ਵਾਸਤੇ ਨਹੀਂ, ਮੈਂ ਨਾਲ ਦੇ ਸਾਥੀਆਂ ਵਾਸਤੇ ਲੜ ਰਿਹਾ।
ਹੂੰ ਹੂੰ
ਹੁਣ ਜੇ ਸਾਥੀਆਂ ਵਾਸਤੇ ਲੜ ਰਹੇ, ਫਿਰ ਸਾਥੀਆਂ 'ਚੋਂ ਕਿਸੇ ਨੂੰ ਲੜਾ ਦਿਓ,
ਹੂੰ
ਉਹਨਾਂ ਨੂੰ ਤਾਂ ਲੜਾ ਦਿਓ, ਫਿਰ ਤੁਸੀਂ ਆਪ ਕਿਉਂ ਲੜਦੇ ਜੇ?
ਹੂੰ
ਫਿਰ ਦੂਜੀ ਗੱਲ ਮੈਂ ਦਾਅਵੇ ਨਾਲ ਕਹਿਣਾ, ਦਾਅਵੇ ਨਾਲ ਲਿਖਾ ਕੇ ਲੈ ਜਾਓ,
ਹੂੰ
ਉਹ ਵੱਧ ਤੋਂ ਵੱਧ 3, 4, 5, 6 ਮਹੀਨੇ ਵੱਧ ਤੋਂ ਵੱਧ ਉਹ ਜੇਲ੍ਹ 'ਚ ਰਹਿਣੇ, ਉਹਨਾਂ ਆਟੋਮੈਟਿਕ ਹੀ ਬਾਹਰ ਆਉਣਾ।
ਭਾਈ ਅੰਮ੍ਰਿਤਪਾਲ ਸਿੰਘ ਔਰ ਉਹਦੇ ਸਾਥੀ ਉਹ ਕਿਵੇਂ?
ਅੰਮ੍ਰਿਤਪਾਲ ਸਿੰਘ ਆਟੋਮੈਟਿਕ ਵੈਸੇ ਹੀ ਯਾਰ NSA ਹਟ ਜਾਣੀ ਹੈ।
NSA ਹਟ ਜਾਣੀ ਹੈ, ਰਿਪੀਟ ਵੀ ਕਰਤੀ ਤੁਹਾਨੂੰ ਲੱਗਦਾ ਦੁਬਾਰਾ?
ਨਹੀਂ ਹੋਣੀ ਨਹੀਂ, ਵਾਰ-ਵਾਰ ਰਿਪੀਟ ਹੁੰਦੀ ਨਹੀਂ ਇਹ 'ਚ, ਇਹ 'ਚ ਹੁੰਦੀ ਨਹੀਂ, ਇਹ ਸਿਸਟਮ ਹੈ।
ਅੱਛਾ। ਅੱਛਾ। ਹੂੰ ਅੱਛਾ।
ਹਾਂਜੀ, ਤੁਸੀਂ ਕਿਸੇ ਬੰਦੇ ਨੂੰ ਇਹਨਾਂ ਡਿਟੇਨ ਨਹੀਂ ਰੱਖ ਸਕਦੇ, ਠੀਕ ਹੈ, ਵੀ ਤੁਸੀਂ ਬਿਨਾਂ ਕਾਰਨ ਤੋਂ ਉਹਦੀ ਡਿਟੈਂਸ਼ਨ ਵਧਾਈ ਜਾਓ, ਇਹ ਵੀ ਕਾਨੂੰਨ ਹੈ, ਮਤਲਬ ਇਹਦਾ ਤੋੜ ਹੈ।
ਹੂੰ ਹੂੰ ਹੂੰ
ਇਹਦੇ ਇਹੋ ਜਿਹੀਆਂ ਕਈ ਉਦਾਹਰਨਾਂ ਨੇ ਜਿੱਥੇ ਬੰਦੇ ਨੂੰ ਇਸ ਤਰ੍ਹਾਂ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਰਿਵੋਕ ਹੁੰਦੀ ਰਹੀ ਹੈ।
ਹੂੰ ਹੂੰ
ਇੱਕ ਤਾਂ NSA revoke ਹੋਣੀ ਹੈ, ਸੈਕਿੰਡ ਇਹ ਕਿ ਜਿਹੜੇ ਇਹਨਾਂ ਦੇ ਕੇਸ ਉਹ 'ਚ ਜ਼ਮਾਨਤ ਹੋਣੀ ਹੈ।
ਹੂੰ ਅੱਛਾ।
ਨਾਰਮਲ ਕੇਸ ਹੈ, 307 ਦਾ ਹੀ ਵੱਧ ਤੋਂ ਵੱਧ ਕੇਸ ਹੈ ਨਾ, 307 ਦਾ ਕੇਸ ਕਿਹੜੀ ਗੱਲ ਹੁੰਦੀ ਹੈ?
ਹੂੰ ਹੂੰ ਜ਼ਮਾਨਤ ਹੋ ਜਾਣੀ।
ਹਾਂਜੀ, ਉਹ ਤਾਂ ਵੈਸੇ ਜ਼ਮਾਨਤ ਹੋ ਜਾਂਦੀ ਹੈ, ਉਹ ਜ਼ਮਾਨਤ ਹੋ ਗਈ ਦੁਬਾਰਾ ਆ ਜਾਣਾ, ਤਾਂ ਮਸਲਾ ਕੀ ਰਹਿ ਗਿਆ?
ਹੂੰ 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 ਨਹੀਂ, ਉਹ ਤਾਂ ਕਹਿੰਦੇ ਸੀ ਪੰਥ ਵਾਸਤੇ ਲੜਨਾ ਨਾ, ਪੰਥ ਸਾਨੂੰ ਕਹਿ ਰਿਹਾ ਹੈ, ਪੰਥ ਵਾਸਤੇ ਅਸੀਂ ਲੜਨਾ ਕਹਿੰਦੇ।
ਹਾਂਜੀ, ਤਾਂ ਮੈਂ ਵੀ ਪੰਥ ਵਾਸਤੇ ਲੜਨਾ ਜੀ।
ਹੂੰ ਉਧਰ ਸਿਮਰਨਜੀਤ ਮਾਨ ਕਹਿੰਦੇ ਉਹਨਾਂ ਨੇ ਵੀ ਉੱਥੇ ਆਪਦਾ ਬੰਦਾ ਖੜਾ ਕਰਤਾ।
ਮੈਂ ਪੰਥ ਨਹੀਂ ਮੈਂ ਯਾਰ ਮੇਰੀ ਸੁਣ ਲੈਣਾ, ਅਸੀਂ ਤਾਂ ਪੰਥ ਵਾਸਤੇ ਲੜਦੇ ਲੜਦੇ ਬੁੱਢੇ ਹੋ ਗਏ ਹਾਂ।
ਹੂੰ
ਇਹ ਵੀ ਸਾਡਾ ਬੱਚਿਆਂ ਵਰਗਾ, ਇਹ ਤੇ ਜੇ 2 ਸਾਲਾਂ ਦਾ ਆ, ਪਹਿਲਾਂ ਤਾਂ ਤੁਹਾਡੇ ਵਰਗਾ ਹੁੰਦਾ ਸੀ।
ਹੂੰ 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 ਬਿਲਕੁਲ।
ਹਾਂਜੀ, ਹੁੰਦਾ ਹੈ ਕਿ ਨਹੀਂ ਹੁੰਦਾ? ਹਾਂਜੀ, ਤੇ ਮੈਂ ਨਹੀਂ, ਉਹ ਸਤਿਗੁਰੂ ਕਿਰਪਾ ਕਰਦਾ ਹੈ, ਇਹ ਪਤਾ ਨਹੀਂ ਕਦੋਂ ਕਿਹਨੂੰ ਕੀ ਮੋੜਾ ਪਾ ਦੇਣਾ ਤੇ ਕਿਹੜੇ ਸਾਡੇ ਵਰਗੇ ਨੂੰ ਉਹਨੇ ਗੁਨਾਹ ਦੀ ਢੇਰੀ 'ਚ ਸੁੱਟ ਦੇਣਾ, ਇਹ ਕੋਈ ਪਤਾ ਨਹੀਂ ਹੈ।
ਹੂੰ ਬਿਲਕੁਲ ਪਰਮਾਤਮਾ। ਹੂੰ ਬਿਲਕੁਲ ਠੀਕ।
ਮੈਨੂੰ ਨਾ ਅਸੀਂ ਤਾਂ ਮੈਂ ਕਮੈਂਟ ਪੜ੍ਹ ਰਿਹਾ ਸੀ, ਹੁੰਦਾ ਹੀ ਕੁਦਰਤੀ ਹੈ ਕਿ ਵਿੱਚ ਹੀ ਮੈਨੂੰ ਪਤਾ ਕਿ ਜਿਹੜੀਆਂ ਉਹ ਪੋਸਟਾਂ ਪਾਸਟਾਂ ਚੱਲਦੀਆਂ ਨਾ, ਉਹਦੇ 'ਤੇ ਜ਼ਿਆਦਾ ਝਾੜੂ ਵਾਲੇ ਹੀ ਲੱਗੇ ਆ, ਉਹ ਵੀ ਵਿੱਚੇ ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ ਕਰੀ ਜਾਂਦੇ ਆ।
ਹੂੰ ਹੂੰ ਹੂੰ
ਹਾਂਜੀ, ਉਹ ਜਿਹੜੀਆਂ ਟੀਮਾਂ ਨੇ ਜਾਂ ਹੋਰ ਵੀ ਜਿਹੜੇ ਕਰਦੇ ਹੋਣਗੇ ਦੇਸ਼ ਵਿਦੇਸ਼ 'ਚ ਬੈਠੇ, ਮੈਨੂੰ ਇਸ ਗੱਲ ਦਾ ਕੋਈ ਨਹੀਂ। ਇੱਕ ਨੇ ਲਿਖਿਆ virsa singh valtoha ਉਹੀ ਜਿਹੜਾ ਬਾਹਾਂ ਖੜੀਆਂ ਕਰਕੇ ਬਾਹਰ ਆ ਗਿਆ ਸੀ।
ਹਾਂ, ਇੱਕ ਇਹ ਗੱਲ ਬੜੀ ਕਲੀਅਰ ਕਰ ਦਿਓ ਤੁਸੀਂ ਵੀ virsa singh valtoha ਬਾਹਾਂ ਖੜੀਆਂ ਕਰਕੇ ਬਾਹਰ ਆ ਗਏ ਸੀ, ਇਹ ਗੱਲ ਕਲੀਅਰ ਕਰ ਦਿਓ ਦਰਬਾਰ ਸਾਹਿਬ ਤੋਂ।
ਠੀਕ ਹੈ, ਠੀਕ ਹੈ ਨਾ, ਚਲੋ ਮੈਂ ਦੱਸਦਾ। ਜੂਨ 84 ਹੋਇਆ, ਉੱਥੇ ਸੈਂਕੜੇ ਨਹੀਂ ਹਜ਼ਾਰਾਂ ਬੰਦੇ ਫੜੇ ਗਏ,
ਹੂੰ ਹੂੰ
ਤੇ ਸੈਂਕੜੇ ਬੰਦੇ ਜਿਹੜੇ ਸੰਤਾਂ ਨਾਲ ਐਸੋਸੀਏਟ ਸੀ ਉਹ ਫੜੇ ਗਏ।
ਹੂੰ
ਸਾਡੀ ਤਾਂ ਮਜਬੂਰੀ ਸੀਗੀ, ਅਸੀਂ ਤੇ ਸਾਡੀ ਤਾਂ ਸਿਚੁਏਸ਼ਨ ਹੀ ਹੋਰ ਸੀਗੀ, ਅਸੀਂ ਤੇ ਸਾਰੇ ਹੈ ਸਰਾਂ ਵਾਲੇ ਪਾਸੇ ਸੀਗੇ, ਅਸੀਂ ਤਾਂ ਅਕਾਲ ਤਖਤ 'ਤੇ ਨਹੀਂ ਸੀਗੇ।
ਹੂੰ ਹੂੰ
ਅਕਾਲ ਤਖਤ 'ਤੇ ਜਿਹੜੇ ਸੰਤਾਂ ਦੇ ਨਾਲ ਸੀ ਉਹ ਉੱਥੋਂ ਨਿਕਲ ਕੇ ਆ ਗਏ, ਬਹੁਤ ਸਾਰੇ ਨੇ ਅੱਜ ਵੀ ਹੈਗੇ ਨੇ, ਜਿਉਂਦੇ ਨੇ।
ਹੂੰ ਹੂੰ ਹੂੰ
ਹਾਂਜੀ, ਉਹਨਾਂ 'ਚੋਂ ਸਾਡੇ ਨਾਲ ਵੀ ਇੱਕ ਜੇਲ੍ਹ 'ਚ ਰਿਹਾ।
ਹੂੰ
ਹਾਂਜੀ, ਜਿਹੜਾ ਜਨਰਲ ਲਾਭ ਸਿੰਘ ਜਿਹੜਾ, ਹਾਂਜੀ, ਪੰਜਵੜ, ਉਹ ਉੱਥੋਂ ਨਿਕਲ ਕੇ ਆਇਆ ਸੀਗਾ। ਉਹ ਚਲੋ ਬਾਅਦ ਚ ਉੱਥੋਂ ਤਰੀਕ ਤੇ ਇੱਥੇ ਆਉਂਦਾ ਸੀਗਾ ਜਲੰਧਰ, ਜਲੰਧਰ ਜੇਲ੍ਹ ਸੀਗਾ ਤੇ ਤਰੀਕ ਭੁਗਤਣ ਗਿਆ ਤੇ ਉੱਥੇ ਐਸਕੇਪ ਕਰ ਗਿਆ, ਬਾਅਦ ਚੋਂ ਸ਼ਹੀਦ ਹੋ ਗਿਆ। ਹੁਣ ਅਸੀਂ ਤੇ ਜਿਹੜੇ ਹਾਲਾਤਾਂ 'ਚ ਫੜੇ ਗਏ, ਠੀਕ ਹੈ, ਵੀ ਹਾਲਾਤ ਇਹੋ ਜਿਹੇ ਬਣ ਗਏ ਵੀ ਸਾਡੇ ਕੋਲ ਹੈ ਕੱਖ ਨਹੀਂ ਸੀਗਾ, ਜੋ ਕੁਛ ਸੀਗਾ ਖਤਮ ਸੀਗਾ। ਤੇ ਉੱਥੇ ਯਾਤਰੂ ਵੀ ਇੰਨੇ ਕੁ ਸੀਗੇ, ਹਾਂਜੀ, ਵੀ ਅਗਲੇ ਢਾਲ ਬਣਾ ਕੇ ਚੱਲ ਰਹੇ ਸੀਗੇ, ਖਾਸ ਕਰਕੇ ਇੱਧਰਲੇ ਪਾਸੇ। ਉੱਧਰ ਤੇ ਯਾਤਰੂ ਹੈ ਨਹੀਂ ਸੀ ਅਕਾਲ ਤਖਤ ਵਾਲੇ ਪਾਸੇ। ਮੈਂ ਸਵਾਲ ਨਹੀਂ ਚੁੱਕਦਾ। ਚਲੋ ਸਾਡੀ ਵੀ ਮੰਨ ਲਓ, ਅਸੀਂ ਵੀ ਸਰੈਂਡਰ ਕੀਤਾ ਕਹਿ ਲਓ। ਪਹਿਲਾਂ ਤਾਂ ਕਹਿੰਦੇ ਸਰੈਂਡਰ ਨਹੀਂ ਕੀਤਾ, ਸਾਨੂੰ ਤਾਂ ਘੇਰਾ ਪਿਆ ਸੀ। ਸਾਨੂੰ ਤਾਂ ਘੇਰ ਕੇ ਮਤਲਬ ਚਾਰ ਚੁਫੇਰੇ ਤੋਂ ਮਤਲਬ ਆਰਮੀ ਨੇ ਐਂ ਕਰਕੇ ਮਤਲਬ ਕੀਤਾ। ਜਦੋਂ ਸਾਡੇ ਕੋਲ ਅਗਲੇ ਬੰਨੇ ਕੱਖ ਹੈ ਨਹੀਂ ਤਾਂ ਅਸੀਂ ਉਹਦੇ ਕਿਤੇ ਚਪੇੜ ਮਾਰ ਦਈਏ? ਹਾਂਜੀ, ਅਸੀਂ ਤਾਂ ਉੱਚਾ ਗਏ। ਮੈਂ ਸਵਾਲ ਨਹੀਂ ਚੱਕ ਰਿਹਾ, ਪਰ ਭਾਈ ਅੰਮ੍ਰਿਤਪਾਲ ਸਿੰਘ ਨੇ ਕੀ ਕੀਤਾ? ਕੀ ਕੀਤਾ ਇਹ ਰੋਡੇ ਪਿੰਡ 'ਚ? ਸਰੈਂਡਰ ਕੀ ਹੁੰਦਾ? ਆਤਮ ਸਮਰਪਣ ਕੀ ਹੁੰਦਾ? ਐਂ ਕਰਕੇ ਹੁੰਦਾ ਨਾ। ਇੱਥੇ ਖਾੜਕੂ ਅਸੀਂ ਉਦੋਂ ਮੂਵਮੈਂਟ ਦੇ ਵਿੱਚ ਵੇਂਹਦੇ ਰਹੇ ਹਾਂ, KPS Gill ਕੋਲੇ ਜਾਂ ਹੋਰ ਅਫਸਰਾਂ ਕੋਲੇ ਇੰਨੇ ਖਾੜਕੂਆਂ ਨੇ ਆਤਮ ਸਮਰਪਣ ਕੀਤਾ ਜੀ। ਉਹ ਕਿਤੇ ਐਂ ਕਰਕੇ ਥੋੜ੍ਹੀ ਆਉਂਦੇ ਸੀ। ਹਾਂਜੀ, ਉਹ ਵੀ ਆਣ ਕੇ ਐਂ ਕਰਕੇ ਚੁੱਪ ਕਰਕੇ ਆਣ ਕੇ ਲਾਈਨ 'ਚ ਲੱਗ ਕੇ, ਕਿਸੇ ਕੋਲ 12 ਬੋਰ, ਕਿਸੇ ਕੋਲ 303 ਤੇ ਕਿਸੇ ਕੋਲੇ 47 ਹੁੰਦੀ ਸੀ ਤੇ ਆਣ ਕੇ ਆਤਮ ਸਮਰਪਣ ਕਰ ਦਿੰਦੇ ਸੀ। ਤੇ ਮੈਨੂੰ ਦੱਸਦੇ ਭਾਈ ਅੰਮ੍ਰਿਤਪਾਲ ਸਿੰਘ ਕਿਹੜੇ ਮੋਰਚੇ 'ਚ ਲੜਦੇ ਫੜੇ ਗਏ?
ਸਰੈਂਡਰ ਕਰਨਾ ਪਿਆ।
ਸਰੈਂਡਰ ਹੀ ਕੀਤਾ ਨਾ, ਤੇ ਫਿਰ ਮੇਰੇ ਤੇ ਸਵਾਲ ਕਿਉਂ ਚੁੱਕਦੇ ਜੀ?